ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੂਲਕਾ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਭੁਪਿੰਦਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਵਿਖਾਉਣੀਆਂ, ਜਿਨ੍ਹਾਂ 'ਚ 2 ਸੂਈਆਂ ਵਾ ਤੇ ਇੱਕ ਗੱਭਣ ਆ। ਬਾਕੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ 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 ਭਾਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਭੁਪਿੰਦਰ ਸਿੰਘ ਨਾਮ ਜੀ, ਪਿੰਡ ਧੂਲਕਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ ਜੀ।
ਲਾਗੇ ਖਿਲਚੀਆਂ ਹਨਾ?
ਖਿਲਚੀਆਂ ਲਾਗੇ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
7087715832।
ਇਹ ਆਪਾਂ ਨੂੰ ਖਿਲਚੀਆਂ ਵੀ ਲਾਗੇ ਤੇ ਬਿਆਸ ਰਈਆ ਵੀ ਲਾਗੇ ਨਾ?
ਰਈਆ ਵੀ ਲਾਗੇ, ਟਾਂਗਰਾ ਵੀ ਲਾਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਗਾਂ ਤੋਂ ਹੀ ਕਰ ਲਈਏ। ਕਿੰਨੇ ਕੁ ਚਿਰ ਦੀ ਸੂਈ ਜੇ?
ਹਾਂਜੀ, ਇਹ ਸੂਈ ਵੀਰ ਜੀ ਅੱਜ ਹਫ਼ਤੇ ਦੀ ਸੂਈ ਜੇ।
ਅੱਛਾ।
ਵੱਛਾ ਮਗਰ ਨਾੜੂ ਨਾਲ ਜੇ ਬੱਚੇ ਦਾ।
ਆਹੋ, ਅੱਛਾ ਜੀ। ਤੇ ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ।
ਹਾਂਜੀ।
ਤੇ ਦੁੱਧ ਕਿੰਨਾ ਕਰ ਗਈ ਤਿਆਰ?
ਦੁੱਧ ਵੀਰ ਜੀ ਅਜੇ 20 ਲੀਟਰ ਹਾਜ਼ਰ ਆ ਮੌਕੇ ਤੇ ਵੀਰ ਜੀ।
ਮੌਕੇ ਤੇ। ਤੇ ਕਿੰਨਾ ਕਰੀ ਜਾਊਗੀ ਇਹ?
ਦੁੱਧ 25-26 ਲੀਟਰ ਖੁੱਲਾ ਕਰੂ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ।
ਲੈ ਆਓ ਜੀ।
ਠੰਡੀ ਠੁੰਡੀ ਫੁੱਲ ਆ ਵੀਰ ਜੀ।
ਠੀਕ ਹੈ ਜੀ। ਬਾਕੀ ਥੱਲੇ ਬੜੀ ਚੰਗੀ ਤਿਆਰ ਹੋਈ ਆ। ਹੁਣ 20 ਲੀਟਰ ਮੌਕੇ ਤੇ ਜਿਹੜਾ ਤਿਆਰ ਦੱਸ ਦਿਓ।
ਹਾਂਜੀ ਵੀਰ ਜੀ, ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਹੈ ਜੀ।
ਵੇਖੋ ਜੀ, ਠੰਡੀ ਧੀਰੀ ਫੁੱਲ ਵਾ ਜੀ।
ਥਣ ਬੜਾ ਕਮਾਲ ਦਾ ਜਿਹੜਾ। ਠੀਕ ਹੈ ਜੀ।
ਹਾਂਜੀ ਵੀਰ ਜੀ।
ਚਲੋ ਲੈ ਆਓ। ਬਾਕੀ ਕੱਦ ਕਾਠ ਦੀ ਵੀ ਚੰਗੀ ਆ। ਤੇ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਵੀਰ ਜੀ ਕਰਾਉਣ ਨੂੰ ਭਾਵੇਂ 80 ਕਰਾ ਲਈਏ, 75 ਕਰਾ ਲਈਏ, 70,000 ਦੀ ਹਾਂ ਨਾ ਦੇ ਦਾਂਗੇ।
ਖੁੱਲਾ ਮਾਨਤਨ ਵਿੱਚ
ਦੋ ਘੱਟ 70 ਦੀ ਵੀਰ ਜੀ ਦੇ ਦਾਂਗੇ।
ਉਹ ਤਾਂ ਆਪੇ ਕੋਈ ਫੋਨ ਲਾਊਗਾ ਆਪੇ ਦੋ ਕਰਾਉਣਾ ਕਿੰਨਾ ਕਰਾਉਣਾ ਆਪੇ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ ਭਾਜੀ, ਦੋ ਕਰਾਉਣਾ। ਬਾਕੀ ਵੇਖੋ ਜੀ, ਸਾਹੀਵਾਲ ਕ੍ਰਾਸ ਆ, ਠੰਡੀ ਧੀਰੀ ਫੁੱਲ ਆ।
ਹਾਂਜੀ, ਬਾਕੀ ਹੈਗੀ ਸਾਹੀਵਾਲ ਕ੍ਰੋਸ 'ਚ ਆ।
ਹਾਂਜੀ, ਧਾਰਾ ਮਾਰਨੀਆਂ ਤਾਂ ਮਾਰ ਸਕਦੇ ਵੇਖ ਲਓ ਜੀ।
ਤੇ ਹਾਂ ਦਿਖਾ ਦਿਓ, ਦਿਖਾ ਦਿਓ, ਕੋਈ ਗੱਲ ਨਹੀਂ।
ਲਓ ਜੀ, ਲਓ ਲਓ ਜੀ।
ਆਹ ਦੇਖ ਸਕਦੇ ਜੀ। ਠੀਕ ਹੈ ਜੀ, ਬਿਲਕੁਲ ਸਾਫ਼ ਚਵਾ ਜਿਹੜਾ ਇਹਦਾ, ਕੋਈ ਹਿੱਲ ਜੁੱਲ ਨਹੀਂ, ਕੋਈ ਕੁਛ ਨਹੀਂ।
ਐ ਚਵਾਈ ਇੱਕ ਨੰਬਰ ਦੀ ਵੀਰ ਜੀ।
ਹਾਂ, ਠੀਕ ਹੈ ਜੀ। ਅਜੇ ਪਸਮ ਨਹੀਂ ਆ।
ਹਾਂਜੀ।
ਠੀਕ ਹੈ। ਤੇ ਹੁਣ ਆਹ ਜਿਹੜੀ ਗਾਂ ਜੇ?
ਇਹ ਵੀਰ ਜੀ ਸੂਈ ਨੂੰ ਅੱਜ ਹੋ ਗਏ ਜੇ 15 ਦਿਨ ਜੀ ਵੀਰ ਜੀ।
ਅੱਛਾ।
ਦੁੱਧ 10 ਕਿਲੋ ਤਿਆਰ ਜੀ ਵੀਰ ਜੀ।
ਠੀਕ ਹੈ। ਸਾਂਭੀ ਸੁੰਬੀ ਘੱਟ ਹੈ ਨਾ ਥੋੜੀ?
ਹਾਂਜੀ ਵੀਰ ਜੀ, ਸਾਂਭੀ ਘੱਟ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਪਰਲੀ ਗੱਭਣ ਆ, ਇਸ ਤੋਂ ਬਾਅਦ ਤੁਹਾਨੂੰ ਗੱਭਣ ਵੀ ਦਿਖਾ ਦਿੰਦੇ ਆ।
ਬਾਕੀ ਦੰਦਾਂ ਦੁੰਦਾਂ ਦੀ ਉਹੋ ਜਿਹੀ ਗੱਲ ਕੋਈ ਨਹੀਂ, ਸਾਂਭੀ ਨਹੀਂ ਕਿਸੇ ਨੇ।
ਠੀਕ ਆ।
ਹਾਂਜੀ ਵੀਰ ਜੀ, ਤੀਜਾ ਸੂਆ ਪਿਓਰ।
ਆ ਜਾਓ, ਲੈ ਆਓ ਜੀ।
ਇਹਦੇ ਮਗਰ ਵੀ ਬੱਚਾ ਜੀ, ਇਹ ਵੀ ਠੰਡੀ ਧੀਰੀ ਵੀਰ ਜੀ ਫੁੱਲ ਜੀ।
ਠੀਕ ਆ।
ਵੇਖੋ ਜੀ ਥਣ।
ਆਹ ਦੇਖ ਸਕਦੇ ਜੀ ਥਣ ਇਹਦੇ ਵੀ ਲਾਗੇ ਤੋਂ।
ਹਾਂਜੀ, ਠੰਡੀ ਫੁੱਲ ਵਾ ਜੀ।
ਤੇ ਮੁੱਲ ਇਹਦਾ ਫਿਰ ਵੀਰ ਜੀ?
ਮੁੱਲ ਵੀਰ ਜੀ 35,000 ਰੁਪਏ।
32,000 ਦੀ ਦੇ ਦਿਓ।
30 ਦੀ ਦੇ ਦਾਂਗੇ ਵੀਰ ਜੀ।
ਅੱਛਾ, 30 ਦੀ ਦੇ ਦੋਗੇ।
ਹਾਂਜੀ ਵੀਰ ਜੀ, ਕੋਈ 500 ਘੱਟ ਵਾਲਾ ਆਪਣਾ ਫੋਨ ਲਾਵੇ ਵੀਰ ਜੀ।
ਚਲੋ ਉਹਦੇ ਆਪੇ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ।
ਹਾਂਜੀ, 30,000 ਹਾਂ ਨਾ ਵੀਰ ਜੀ।
ਠੀਕ ਹੈ।
ਹਾਂਜੀ।
ਤੇ ਹੁਣ ਆਹ ਜਿਹੜੀ ਗਾਂ ਜੇ, ਇਹ ਗੱਭਣ ਆ।
ਇਹ ਵੀਰ ਜੀ ਗੱਭਣ ਜੀ।
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਵੀਰ ਜੀ ਦੁੱਧ 13-14 ਕਿਲੋ ਖੁੱਲ੍ਹਾ ਚਵਾਊਗੀ ਜੀ।
ਤੋਰੋ ਹਾਂ ਫਿਰ ਇਹਨਾਂ ਨੂੰ।
ਹਾਂਜੀ।
ਸੂਆ ਇਹਦਾ ਕਿੰਨਵਾਂ ਜੇ?
ਦੂਜਾ ਵੀਰ ਜੀ।
ਦੂਸਰਾ ਸੂਆ ਇਹਨੇ ਸੂਣਾ ਜੇ।
ਹਾਂਜੀ ਵੀਰ ਜੀ, ਥਣ ਥੁਣ ਵੇਖੋ ਐ ਨੇੜੇ ਤੋਂ ਕੋ।
ਆਹ ਦੇਖ ਸਕਦੇ ਥਣ ਇਹਦੇ, ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਤੇ ਥਣ ਆ। ਲੈ ਜਾਓ। ਬਾਕੀ ਜੇ ਭਲਾ ਭੁਲਾ ਦਈਆਂ ਹਵਾਨੇ ਤੇ ਪੈਣ।
ਅਜੇ ਹਫਤਾ ਵੀਰ ਜੀ ਲੈ ਜੂ।
ਲੈ ਵੀਰ ਜੀ, ਚੰਗੀ ਭਰ ਜੂਗੀ ਥੱਲੇ ਹੱਲੇ, ਢਿੱਲਾ ਢੁੱਲਾ ਕਾਫੀ ਹੈ ਜੇ।
ਹਾਂਜੀ ਵੀਰ ਜੀ।
ਚਲੋ ਭਲਾ ਭੁਲਾ ਦਈਆਂ ਵਾ ਪੈਣ। ਤੇ ਮੁੱਲ ਫਿਰ ਇਹਦਾ ਵੀਰ ਜੀ?
ਇਹਦਾ ਵੀਰ ਜੀ 45,000 ਜੀ।
ਤੇ ਇਹ ਕਿੰਨਾ ਕਰੀ ਜਾ, ਇਹਦਾ ਕਿੰਨੇ ਦੇ ਦੇ ਦੇਣੀ ਆਪਾਂ ਇਹ?
42 ਦੀ ਦੇ ਦਾਂਗੇ।
ਚਲੋ ਠੀਕ ਹੈ, ਮੌਕੇ ਤੇ ਹੋ ਜਾਊਗਾ ਮਾਨਤਾ ਨਾਲ ਹੋਰ ਹਨਾ, ਕੋਈ ਫੋਨ ਲਾਊਗਾ ਤੇ ਆਪੇ ਸੌਦਾ ਹੋ ਜਾਊਗਾ ਮੌਕੇ।
ਕਰ ਦਾਂਗੇ ਮਾਣ ਤਾਣ ਕੋਈ ਵੀਰ। ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ।
ਠੀਕ ਹੈ ਜੀ। ਬਾਕੀ ਚਲੋ ਇੱਥੇ ਆਓ, ਆਪਣੀਆਂ ਚੋ ਚਵਾ ਕੇ ਪਾਸ ਕਰਕੇ ਵੇਸ ਚਾਖ ਕੇ ਤੇ ਤਸੱਲੀ ਕਰਕੇ ਖੜੋ ਜੀ। ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।